ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my video. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਇਸ ਟਾਈਮ ਸਾਢੇ ਤਿੰਨ ਦਾ, ਸਾਢੇ ਤਿੰਨ ਦਾ ਟਾਈਮ ਹੈ। ਵਲੌਗ ਹੁਣ ਸ਼ੁਰੂ ਕਰ ਰਹੀ ਹਾਂ। ਐਕਚੁਅਲ ਮੇਰੇ ਕੰਮ ਸਵੇਰ ਤੋਂ ਸ਼ੁਰੂ ਨੇ, ਵੀਡੀਓ ਵੀ ਸਵੇਰ ਤੋਂ ਹੀ ਸ਼ੂਟ ਕਰ ਰਹੀ ਹਾਂ, ਪਰ ਤੁਹਾਡੇ ਨਾਲ ਰੂਬਰੂ ਹੁਣ ਹੋ ਰਹੀ ਹਾਂ। ਕੰਮ ਮੇਰੇ ਸਵੇਰ ਤੋਂ ਸ਼ੁਰੂ ਨੇ, ਰਿਕਾਰਡਿੰਗ ਵੀ ਵੀਡੀਓ ਸਵੇਰ ਤੋਂ ਹੀ ਚੱਲ ਰਹੀ ਹੈ। ਕਾਫੀ ਸਾਰੇ ਕੰਮ ਸਵੇਰੇ ਹੋ ਗਏ, ਪਰ ਦੁਪਹਿਰ ਤੋਂ ਮੈਂ ਰੈਸਟ ਤੇ ਸੀ। ਜਿਵੇਂ ਮੈਂ ਨਹਾ ਕੇ ਫ੍ਰੀ ਹੋਈ, ਉਸ ਤੋਂ ਬਾਅਦ ਬਸ ਉਹੀ ਰੂਟੀਨ ਆਪਦਾ ਹਨਾ, ਪਾਠ, ਵੀਡੀਓ ਐਡਿਟ ਕਰੋ, ਥੋੜ੍ਹਾ ਬਹੁਤਾ ਫੋਨ ਸਕਰੋਲ ਸਕਰੋਲ ਕਰ ਲਓ ਅਤੇ ਆਪਣੀ ਕੋਈ ਬੁੱਕ ਰੀਡ ਕਰ ਲਓ ਅਤੇ ਫੋਨ ਵਗੈਰਾ 'ਤੇ ਗੱਲਬਾਤ ਕਰ ਲਓ, ਲੰਚ ਕਰ ਲਓ, ਬਸ ਉਦੋਂ ਤੋਂ ਮੈਂ ਫ੍ਰੀ ਹਾਂ। ਅਤੇ ਹੁਣ ਮੈਂ ਕਿਹਾ ਚਲੋ ਦੁਬਾਰੇ ਫੇਰ ਕੰਮ 'ਤੇ ਲੱਗੀ ਇੱਕ ਵਾਰ, ਅਤੇ ਕੰਮ 'ਤੇ ਹੁਣ ਲੱਗਦੇ ਆ। ਮੈਂ ਅੱਜ ਕੰਮ ਪਤਾ ਕੀ ਸੋਚਿਆ ਹੋਇਆ ਵੀ ਹੁਣ ਮੈਂ ਆਹ ਵਾਲਾ ਇੱਕ ਸਾਡੇ ਰੂਮ 'ਚ ਨਾ ਉੱਪਰ ਕਪਬੋਰਡ ਆ, ਇੱਕ ਇੱਕ ਕਪਬੋਰਡ ਮੈਂ ਕਲੀਨ ਕਰਨਾ ਹੈ। ਇਹਦੇ ਵਿੱਚ ਸਾਰੇ ਖਾਲੀ ਡੱਬੇ ਡੰਪ ਕਰੇ ਹੋਏ ਨੇ। ਖਾਲੀ ਡੱਬੇ ਮੀਨਸ ਜਿਵੇਂ ਆਪਣੇ ਘਰੇ ਕੋਈ ਚੀਜ਼ ਆਉਂਦੀ ਹੈ, ਜਿਵੇਂ ਮੈਂ ਇਲੈਕਟ੍ਰਿਕ ਕੈਟਲ ਲਈ ਸੀ, ਉਹਦਾ ਖਾਲੀ ਡੱਬਾ ਵੀ ਪਿਆ, ਟੋਸਟਰ ਲਿਆ ਸੀ ਬ੍ਰੈਡ ਟੋਸਟਰ, ਉਹਦਾ ਵੀ ਡੱਬਾ ਇਹਦੇ ਵਿੱਚ ਪਿਆ, ਬਾਕੀ ਹੋਰ ਵੀ ਪਏ ਨੇ, ਮੈਨੂੰ ਯਾਦ ਵੀ ਨਹੀਂ। ਖੋਲ੍ਹ ਕੇ ਇਹਨੂੰ ਸਫਾਈ ਕਰਦੇ ਹਾਂ ਇਹਦੀ, ਉਹ ਮੈਂ ਕੱਢ ਕੇ ਹੁਣ ਸੁੱਟਦੀ ਹਾਂ। ਇੱਕ ਵਾਰ ਤਾਂ ਉਦੋਂ ਐਂ ਰੱਖ ਲੈਂਦੇ ਹਾਂ, ਬਾਏ ਚਾਂਸ ਆਪਣੀ ਚੀਜ਼ ਖਰਾਬ ਨਾ ਹੋ ਜਾਏ, ਰਿਟਰਨ ਨਾ ਕਰਨੀ ਪੈ ਜੇ, ਹੈ ਨਾ, ਵੀ ਜਿੰਨਾ ਟਾਈਮ ਉਹਦੀ ਗਰੰਟੀ ਵਾਰੰਟੀ ਹੁੰਦੀ ਉਹਨਾਂ ਟਾਈਮ 'ਤੇ ਰੱਖੀ ਦੀ ਆ। ਉਦੋਂ ਬਾਅਦ ਫਿਰ ਕੱਢਣ ਦੀ ਘੋਲ ਹੋ ਜਾਂਦੀ, ਇੱਕ ਵਾਰ ਰੱਖ ਦੋ ਫਿਰ ਆਪਾਂ ਭੁੱਲ ਜਾਂਦੇ ਹਾਂ ਬੰਦ ਕਰਕੇ। ਤਾਂ ਅੱਜ ਮੈਂ ਉਹ ਇਹ ਖਾਨੇ ਦੀ ਸਫਾਈ ਕਰ ਰਹੀ ਹਾਂ। ਕੁਛ ਇਹਦੇ ਵਿੱਚ ਬੈਗਸ ਵੀ ਨੇ, ਖਾਲੀ ਨੇ, ਪਤਾ ਨਹੀਂ ਵਿੱਚ ਕੁਛ ਹੈਗਾ, ਪਤਾ ਨਹੀਂ, ਕੱਢ ਕੇ ਹੀ ਪਤਾ ਲੱਗੂ, ਕਿਉਂਕਿ ਬਹੁਤ ਟਾਈਮ ਹੋ ਗਿਆ ਵਿੱਚ ਕੀ ਪਿਆ ਮੈਂ ਦੇਖਿਆ ਨਹੀਂ, ਸਫਾਈ ਨਹੀਂ ਕਰੀ, ਭੁੱਲ ਗਈ। ਖੋਲ੍ਹਦੇ ਹਾਂ ਪਟਾਰਾ ਇਹ, ਤੁਸੀਂ ਐਨੇ ਮੇਰੀ ਸਵੇਰ ਵਾਲੀ ਵੀਡੀਓ ਦੇਖੋ ਵੀ ਸਵੇਰ ਤੋਂ ਮੈਂ ਕੀ ਕੰਮ ਕਾਜ ਕਰੇ ਨੇ। ਤੇ ਐਨੇ ਮੈਂ ਇੱਥੇ ਘੋੜੀ ਲਿਆ ਕੇ ਲਾਉਣੀ ਆ, ਕਾਬੋਰਡ ਖੋਲ੍ਹਦੀ ਹਾਂ, ਸ਼ੁਰੂ ਕਰਦੇ ਹਾਂ ਕੰਮ ਕਰਨਾ।
ਅਤੇ ਹੁਣ ਇਹ ਸੀ ਮੋਰਨਿੰਗ ਦਾ ਟਾਈਮ। ਮੋਰਨਿੰਗ 'ਚ ਅੱਜ ਦਾਲ ਸਬਜ਼ੀ ਨਹੀਂ ਕੋਈ ਬਣਾਈ ਸੀ, ਜਸਟ ਇੱਕ ਦਾਲ ਵਾਲਾ ਆਟਾ ਗੁੰਨਤਾ ਸੀ। ਅਤੇ ਆਪਣੇ ਬ੍ਰੇਕਫਾਸਟ ਵਿੱਚ ਮੈਂ ਹਾਲੇ ਕੁਛ ਮੈਂ ਸੋਚਿਆ ਨਹੀਂ ਸੀ ਵੀ ਕੀ ਬਣੂਗਾ, ਕਿਉਂਕਿ ਮੇਰੇ ਕੋਲ ਆਪਸ਼ਨਸ ਅੱਜ ਬਹੁਤ ਘੱਟ ਸੀ। ਮੈਂ ਕਿਹਾ ਚਲੋ ਦੇਖਦੇ ਹਾਂ, ਦੇਖੀ ਜਾਊ ਕੀ ਬਣੂਗਾ, ਇੱਕ ਵਾਰ ਕੰਮ ਕਰਨ ਲੱਗਦੇ ਹਾਂ। ਅਤੇ ਕੰਮ ਵੱਲ ਮੈਂ ਲੱਗੀ ਕਰਨ ਹਲਕੀ ਫੁਲਕੀ ਜਿਹੀ ਡਸਟਿੰਗ ਬਸ, ਤਾਂ ਕਿ ਆਪਾਂ ਜਸਟ ਇੱਕ ਕੰਮ ਲੱਗੇ ਰਹੀਏ, ਹੈ ਨਾ। ਵਿਹਲੇ ਬਹਿ ਜਾਓ ਤਾਂ ਬਹਿ ਜਾਓ, ਫੋਨ 'ਤੇ ਲੱਗ ਜਾਓ ਲੱਗ ਜਾਓ, ਟਾਈਮ ਜਿੰਨਾ ਮਰਜ਼ੀ ਵੇਸਟ ਕਰੀ ਚੱਲੋ। ਮੈਂ ਚੱਕ ਕੇ ਡਸਟਿੰਗ ਵਾਲਾ ਕੱਪੜਾ, ਮੈਂ ਕਿਹਾ ਚੱਲ ਥੋੜ੍ਹੀ ਬਹੁਤੀ ਡਸਟਿੰਗ ਕਰ ਲੈਂਦੇ ਹਾਂ। ਜੋ ਲੱਗ ਗਈ ਕਰਨ, ਫਿਰ ਇੰਨਾ ਦਿਲ ਕਰਿਆ ਕੰਮ ਵੀ ਨਿਕਲੀ ਗਏ, ਕੰਮ ਵੀ ਆਟੋਮੈਟਿਕਲੀ ਦਿਮਾਗ 'ਚ ਆਈ ਗਏ ਵੀ ਆਹ ਵੀ ਕਰ ਲਾਂ, ਹੈ ਨਾ। ਅਤੇ ਬਸ ਹਲਕਾ ਜਿਹਾ ਡਾਈਨਿੰਗ ਟੇਬਲ 'ਤੇ ਕੱਪੜਾ ਮਾਰਨਾ ਸੀ, ਵੈਸੇ ਤਾਂ ਕੋਈ ਇੰਨਾ ਗੰਦਾ ਨਹੀਂ ਸੀ, ਬਸ ਉਹੀ ਗੱਲ ਵੀ ਚਲੋ ਟਾਈਮ ਹੈਗਾ, ਆਪਾਂ ਫਰੀ ਹਾਂ, ਕੁਛ ਕੰਮ ਨਹੀਂ ਇੰਨਾ ਤਾਂ ਕਰ ਲੈਂਦੇ ਹਾਂ ਥੋੜ੍ਹਾ ਬਹੁਤਾ, ਬਸ ਇਹੀ ਸੋਚ ਕੇ ਮੈਂ ਜਸਟ ਇਹ ਲੱਗ ਗਈ ਸੀ ਬਸ, ਹੈ ਨਾ, ਵੀ ਚਲੋ ਹਲਕਾ ਫੁਲਕਾ ਕੱਪੜਾ ਮਾਰ ਲੈਂਦੇ ਹਾਂ। ਅਤੇ ਲੌਬੀ ਤਾਂ ਚਾਹੇ ਡੇਲੀ ਕਰੀ ਚਲੋ ਸਫਾਈ, ਇੱਥੇ ਲੋੜ ਰਹਿੰਦੀ ਰਹਿੰਦੀ ਆ। ਅਤੇ ਲੌਬੀ ਵਾਲਾ ਸੈਂਟਰ ਟੇਬਲ ਵੀ ਸਾਫ਼ ਕਰਤਾ ਡਾਈਨਿੰਗ ਟੇਬਲ ਕਰਕੇ, ਅਤੇ ਚੇਅਰਸ 'ਤੇ ਵੀ ਥੋੜ੍ਹਾ ਥੋੜ੍ਹਾ ਕੱਪੜਾ ਮਾਰ ਦੂੰਗੀ। ਅਤੇ ਇੰਨੇ ਨਾਲ ਹੀ ਆਪਣੀਆਂ ਚੀਜ਼ਾਂ ਨਾ ਸਾਫ਼ ਬਣੀਆਂ ਰਹਿੰਦੀਆਂ ਨੇ, ਕੋਈ ਸਪੈਸ਼ਲ ਆਪਾਂ ਨੂੰ ਸਫਾਈ ਕਰਨ ਦੀ ਫਿਰ ਲੋੜ ਨਹੀਂ ਪੈਂਦੀ ਹੈਗੀ। ਹਲਕਾ ਫੁਲਕਾ ਕੱਪੜਾ ਆਪਾਂ ਰੋਜ਼ ਹੀ ਮਾਰੀ ਚੱਲੀਏ, ਰੋਜ਼ ਨਹੀਂ ਚਲੋ ਇੱਕ ਦਿਨ ਛੱਡ ਕੇ ਮਾਰ ਦਈਏ।
ਅਤੇ ਬਸ ਇਹ ਸੋਚਦੇ ਸੋਚਦੇ ਮੈਂ ਚਲੋ ਫਿਰ ਲੌਬੀ ਦੀ ਵੀ ਡਸਟਿੰਗ ਕਰ ਲੈਂਦੀ ਹਾਂ। ਸਿਰਫ ਲੌਬੀ ਦਾ ਮੇਨ ਐਂਟਰੈਂਸ ਡੋਰ ਛੱਡ ਕੇ ਬਾਕੀ ਮੈਂ ਲੌਬੀ ਦੀ ਜਿੰਨੀ ਕੁ ਡਸਟਿੰਗ ਹੁੰਦੀ ਆ ਉਨੀ ਕੁ ਮੈਂ ਕਰ ਲਈ ਸੀ, ਕਰ ਕਰੀ ਜਾ ਰਹੀ ਸੀਗੀ। ਬਾਕੀ ਰੂਮਸ 'ਚ ਕੁਛ ਹੈ ਨਹੀਂ ਸੀ ਇੰਨਾ ਖਾਸ ਕਰਨ ਵਾਲਾ ਵੀ, ਕਰ ਕਰ ਲਓ, ਕਰਨ ਲੱਗ ਜਾਓ ਤਾਂ ਨਿਕਲ ਵੀ ਆਉਂਦਾ ਅਤੇ ਪਰ ਇੰਨਾ ਖਾਸ ਹੈ ਵੀ ਨਹੀਂ ਸੀਗਾ ਨਾ। ਬਸ ਲੌਬੀ ਲੌਬੀ ਮੇਨ ਹੁੰਦੀ ਆ, ਹਲਕੀ ਫੁਲਕੀ ਲੌਬੀ ਦੀ ਡਸਟਿੰਗ ਕਰੀ। ਬਸ ਇਹੀ ਮੈਂ ਸੋਚ ਕੇ ਲੱਗ ਗਈ ਵੀ ਚਲੋ ਜੇ ਕੰਮ ਲੱਗਾਂਗੇ ਨਾ, ਆਪਣੀ ਬੋਡੀ ਵੀ ਐਕਟਿਵ ਰਹਿੰਦੀ ਆ, ਅੱਛਾ ਲੱਗਦਾ। ਪਹਿਲਾਂ ਪਹਿਲਾਂ ਤਾਂ ਮੇਰਾ ਮਨ ਜਿਹਾ ਕੀਤਾ ਨਹੀਂ ਕਰਨ ਨੂੰ ਵੀ ਚਲੋ ਛੱਡੋ ਕਿਹੜਾ ਕੋਈ ਇੰਨਾ ਗੰਦਾ, ਪਰ ਫਿਰ ਕੰਮ ਕਰਨ ਲੱਗ ਜਾਓ ਬਹੁਤ ਅੱਛਾ ਲੱਗਦਾ ਆਪਦੇ ਆਪ ਨੂੰ, ਇੱਕ ਬੋਡੀ ਨਾ ਉਹ ਫਲੋ 'ਚ ਆ ਜਾਂਦੀ ਹੈ ਕਿ ਵੀ ਹਾਂ ਕੰਮ ਕਰਨਾ। ਅਤੇ ਫਿਰ ਉਸ ਤੋਂ ਬਾਅਦ ਵਾਸ਼ ਬੇਸਿਨ ਵੀ ਵਾਸ਼ ਕਰਤਾ। ਬਸ ਇੱਦਾਂ ਨਿੱਕੇ ਮੋਟੇ ਕੰਮ ਜਿਹੇ ਕਰੀ ਜਾ ਰਹੀ ਸੀਗੀ। ਅੱਛਾ ਲੱਗਦਾ ਕੰਮ ਕਰਨ ਲੱਗੋ ਨਾ ਤੁਸੀਂ, ਬਹੁਤ ਹੀ ਵਧੀਆ ਲੱਗਦਾ ਅਤੇ ਆਪਣੇ ਘਰ ਦੀ ਲੁੱਕ ਵੀ ਚੇਂਜ ਹੁੰਦੀ ਆ, ਸਾਫ਼ ਸਫਾਈ ਵੀ ਹੋਰ ਵੀ ਸਾਫ਼ ਹੋ ਜਾਂਦਾ ਜੇ ਸਾਫ਼ ਥੋੜ੍ਹਾ ਘਰ। ਜਿਵੇਂ ਜਿਵੇਂ ਸਫਾਈ ਕਰਦੇ ਹਾਂ ਤਾਂ ਆਪਦੇ ਆਪ ਨੂੰ ਫੀਲ ਹੁੰਦਾ ਕਿ ਹਾਂ ਘਰ ਹੋਰ ਸਾਫ਼ ਹੋ ਗਿਆ, ਆਪਦੇ ਆਪ ਨੂੰ ਪੋਜ਼ੀਟਿਵਿਟੀ ਆਉਂਦੀ ਆ, ਬਿਲਕੁਲ ਬੁਰਾ ਨਹੀਂ ਲੱਗਦਾ। ਇੱਕ ਐਂ ਕਹਿ ਲਓ ਵੀ ਸਰੀਰ ਦੀ ਵੀ ਬਹੁਤ ਵਧੀਆ ਐਕਸਰਸਾਈਜ਼ ਹੋ ਜਾਂਦੀ ਆ। ਅਤੇ ਵਾਸ਼ ਬੇਸਿਨ ਸਾਰਾ ਇਹ ਕਰ ਦੂੰਗੀ ਡਰਾਈ ਅੱਛੀ ਤਰ੍ਹਾਂ, ਸਾਰਾ ਜਿੰਨੇ ਵੀ ਪਾਣੀ ਪੂਣੀ ਬਾਹਰ ਗਿਰਿਆ ਛਿੱਟੇ ਪਏ ਨੇ ਅੱਛੀ ਤਰ੍ਹਾਂ ਡਰਾਈ ਕਰਕੇ ਅਤੇ ਸੁੱਕਾ ਡਰਾਈ ਹੈਂਡ ਟੋਵਲ ਇੱਥੇ ਕਰ ਦੂੰਗੀ ਹੈਂਗ। ਪਲੈਨਿੰਗ ਅੱਜ ਮੇਰੀ ਕੰਮ ਦੀ ਕੋਈ ਨਹੀਂ ਸੀ ਕਿ ਮੈਂ ਆਹ ਕੰਮ ਕਰਨੇ ਨੇ, ਕੋਈ ਪਲੈਨਿੰਗ ਨਹੀਂ ਸੀ ਅੱਜ, ਸਿਰਫ ਅਨਪਲੈਨਡ ਹੀ ਕੰਮ ਸੀ, ਬਸ ਅਨਪਲੈਨਡ ਹੀ ਕੰਮ ਮੈਂ ਕਰੀ ਜਾ ਰਹੀ ਸੀ। ਕਈ ਵਾਰ ਐਂ ਹੁੰਦਾ ਨਾ ਪਲੈਨਿੰਗ ਨਹੀਂ ਹੁੰਦੀ ਪਰ ਅਨਪਲੈਨਡ ਹੁੰਦਾ। ਅਤੇ ਉਹੀ ਗੱਲ, ਪਲੈਨਿੰਗ ਤਾਂ ਹੋਊ ਜੇ ਮੇਰੀ ਲਿਸਟ ਵਿੱਚ ਕੋਈ ਕੰਮ ਹੋਊ, ਕੰਮ ਕੋਈ ਹੈ ਨਹੀਂ ਸੀ, ਜਸਟ ਮੈਂ ਆਪਣੇ ਆਪ ਹੀ ਲੱਗ ਗਈ। ਅਤੇ ਉਸ ਤੋਂ ਬਾਅਦ ਮੈਂ ਕਿਚਨ ਕਲੀਨ ਕਰਨੀ ਸ਼ੁਰੂ ਕਰਨੀ ਸੀ ਕਿਉਂਕਿ ਮਹੀਨਾ ਹੋ ਚੁੱਕਿਆ, ਮੰਥਲੀ cleaning ਦੀ ਵਾਰੀ ਆ ਚੁੱਕੀ ਆ। ਪਰ ਜਿਹੜਾ ਆਹ ਵਾਲਾ ਭਾਂਡਿਆਂ ਵਾਲੇ ਰੈਕ ਨੇ, ਮੈਂ ਲਾਸਟ ਮੰਥ ਜਦੋਂ ਕਿਚਨ ਦੀ cleaning ਕਰੀ ਸੀ ਉਦੋਂ ਵੀ ਨਹੀਂ ਕਲੀਨ ਕਰੇ, ਮੈਂ ਛੱਡਤਾ ਸੀਗਾ ਇਹ ਵਾਲਾ ਰੈਕ। ਅਤੇ ਮੈਂ ਕਿਹਾ ਹੁਣ ਸਭ ਤੋਂ ਪਹਿਲਾਂ ਇਹੀ ਕਰਾਂ, ਕਿਚਨ ਦੀ cleaning ਤਾਂ ਜਦੋਂ ਸ਼ੁਰੂ ਹੋਊਗੀ ਹੋਊਗੀ ਦੇਖੀ ਜਾਊਗੀ, ਪਰ ਜਿਹੜੀ ਪਿਛਲੇ ਮਹੀਨੇ ਮੈਂ cleaning ਕਨੀਓ ਕੋਈ ਚੀਜ਼ ਮੈਂ ਛੱਡਤੀ ਉਹ ਪਹਿਲਾਂ ਕਰੂੰਗੀ। ਅਤੇ ਫਿਰ ਮੈਂ ਕਿਹਾ ਚਲੋ ਆਹ ਵਾਲੇ ਰੈਕ ਕਲੀਨ ਕਰ ਲੈਂਦੀ ਹਾਂ। ਅਤੇ ਮੈਂ ਖਾਲੀ ਕੀਤੇ ਸਾਰੇ ਭਾਂਡੇ ਕੱਢੇ ਬਾਹਰ। ਹਲਕੀ ਫੁਲਕੀ ਜਿਹੀ ਹੁੰਦੀ ਆ ਡਸਟ, ਬਹੁਤ ਥੋੜ੍ਹੀ ਹਲਕੀ ਫੁਲਕੀ ਹੈਗੀ ਆ ਡਸਟ। ਅਤੇ ਆਹ ਨੀਚੇ ਟਰੇ 'ਚ ਕਾਫੀ ਕੁਛ ਇਕੱਠਾ ਹੋ ਗਿਆ, ਜਿਵੇਂ ਦੋ ਮਹੀਨੇ ਹੋ ਗਏ ਸੀ ਨਾ ਸਾਫ਼ ਕਰੇ ਨੂੰ, ਕਰਿਆ ਨਹੀਂ ਹੈਗਾ, ਦੋ ਮਹੀਨੇ ਦਾ ਟਾਈਮ ਹੋ ਗਿਆ। ਅਤੇ ਆਹ ਦੇਖੋ ਨੀਚੇ ਵੀ ਇੱਦਾਂ ਕੁਛ ਨਾ ਕੁਛ ਗਿਰ ਜਾਂਦਾ ਅਤੇ ਇਹ ਟਰੇ ਸਾਫ਼ ਕਰਨੀ ਵੀ ਬੜੀ ਔਖੀ ਹੈ ਕਿਉਂਕਿ ਇਹਦੇ ਅੰਦਰ ਹੱਥ ਨਹੀਂ ਜਾਂਦਾ, ਫਿਰ ਇਹ ਜੁਗਾੜ ਲਾ ਕੇ ਸਾਫ਼ ਕਰਨੀ ਪੈਂਦੀ ਆ। ਆਹ ਵਾਲੀ ਸਾਈਡ ਇੰਨੀ ਜ਼ਿਆਦਾ ਗੰਦੀ ਨਹੀਂ ਹੁੰਦੀ, ਹੁੰਦੀ ਆ ਪਰ ਇੰਨੀ ਜ਼ਿਆਦਾ ਨਹੀਂ ਹੁੰਦੀ ਕਿਉਂਕਿ ਇੱਧਰ ਸਿਰਫ ਘੱਟ ਯੂਸ ਵਾਲੇ ਭਾਂਡੇ ਹੁੰਦੇ ਨੇ, ਉੱਧਰ ਜ਼ਿਆਦਾ ਯੂਸ ਵਾਲੇ ਭਾਂਡੇ ਹੁੰਦੇ ਨੇ, ਇੱਧਰ ਘੱਟ ਹੈ। ਪਰ ਜਿੰਨੀ ਕੁ ਹੈਗੀ ਚਲੋ ਜਿੰਨੀ ਕੁ ਸਫਾਈ ਦੀ ਲੋੜ ਆ ਉਨੀ ਕੁ ਮੈਂ ਸਫਾਈ ਕਰੂੰਗੀ। ਬਸ ਹਲਕਾ ਫੁਲਕਾ ਜਿਹਾ ਕੋਲਿਨ ਛਿੜਕ ਕੇ ਨਾ ਕੱਪੜੇ 'ਤੇ ਕੱਪੜਾ ਮਾਰ ਦਿੰਦੇ ਹੁੰਦੇ, ਕਈ ਵਾਰ ਗਿੱਲਾ ਕੱਪੜਾ ਵੀ ਮਾਰਦਾ ਨਹੀਂ, ਗਿੱਲੇ ਦੇ ਉੱਪਰੋਂ ਫਿਰ ਸੁੱਕਾ ਵੀ ਮਾਰਨਾ ਪੈਂਦਾ ਵੀ ਕਿਤੇ ਪਾਣੀ ਨਾ ਰਹਿ ਜੇ।
ਵੀ ਇਹਨੂੰ ਜਰ ਨਾ ਲੱਗ ਜੇ। ਸਟੀਲ ਦਾ ਰੈਕ ਆ, ਪਰ ਫਿਰ ਵੀ ਆਪਾਂ ਨੂੰ ਸ਼ੋਰ ਨਹੀਂ ਵੀ ਇਹ ਵੀ ਪਿਓਰ ਸਟੀਲ ਹੈ ਕਿ ਕੁਛ ਮਿਕਸ ਇਹਦੇ ਵਿੱਚ, ਹੈ ਨਾ, ਗਿੱਲਾ ਆਪਾਂ ਛੱਡ ਨਹੀਂ ਸਕਦੇ। ਭਾਂਡੇ ਵੀ ਮੇਰੇ ਵੀ ਸੁਕਾ ਕੇ ਹੀ ਰੱਖਦੀ ਹੁੰਦੀ ਬਿਲਕੁਲ ਕੱਪੜੇ ਨਾਲ ਵਾਈਪ ਕਰਕੇ, ਤਾਂ ਕਿ ਪਾਣੀ ਇਹਦੇ ਵਿੱਚ ਨਾ ਗਿਰੇ ਕਿਤੇ। ਇੱਕ ਅੱਧਾ ਡਰੋਪ ਗਿਰ ਜਾਂਦਾ ਉਹ ਨਾਲ ਭਾਂਡਾ, ਚਲੋ ਉਹ ਇੱਕ ਅਲੱਗ ਗੱਲ ਹੈ, ਪਰ ਇਹ ਨਾ ਹੋਵੇ ਕਿ ਭਾਂਡਿਆਂ ਵਿੱਚ ਪਾਣੀ ਵਿੱਚ ਚੋਈ ਚੱਲੇ, ਫਿਰ ਉਹ ਆਪਣਾ ਇੱਦਾਂ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ, ਕਿਉਂਕਿ ਰੋਜ਼ ਰੋਜ਼ ਆਪਾਂ ਚੇਂਜ ਨਹੀਂ ਕਰ ਸਕਦੇ, ਬਹੁਤ ਕੋਸਟਲੀ ਵੀ ਆਉਂਦੀਆਂ। ਜੇ ਆਪਾਂ ਚੇਂਜ ਕਰਾਂਗੇ, ਕਈ ਵਾਰ ਪਰਫੈਕਟ ਸਾਈਜ਼ ਮਿਲਦਾ ਨਾਲ ਦਾ ਨਹੀਂ ਮਿਲਦਾ, ਇਹ ਵੀ ਔਖਾ ਹੋ ਜਾਂਦਾ। ਸਾਈਜ਼ ਦੀ ਵੀ ਆਪਾਂ ਨੂੰ ਪ੍ਰੋਬਲਮ ਆਉਂਦੀ ਆ, ਉਹ ਚੀਜ਼ ਦਾ ਦੁਬਾਰਾ ਸੇਮ ਸਾਈਜ਼ ਮਿਲੂ ਕਿ ਨਾ ਮਿਲੂਗਾ। ਅਤੇ ਇਸ ਕਰਕੇ ਆਪਣੀ ਚੀਜ਼ਾਂ ਦਾ ਧਿਆਨ ਰੱਖਣਾ ਹੀ ਜ਼ਰੂਰੀ ਹੈ ਕਿ ਟਾਈਮ ਟੂ ਟਾਈਮ ਤੁਸੀਂ ਉਹਨਾਂ ਦੀ ਸਫਾਈ ਕਰਦੇ ਰਹੋ। ਅਤੇ ਟਰੇਅ ਨਾ ਵਿੱਚ ਹੱਥ ਨਹੀਂ ਪੈਂਦਾ, ਫਿਰ ਮੈਂ ਇੱਦਾਂ ਲੈ ਕੇ ਨਾ ਖੁਰਚਣਾ ਇਹ ਉਹਦਾ ਆਪਣੇ ਉਹਦਾ ਸਿਲੀਕੋਨ ਦਾ, ਅਤੇ ਉਹ ਕੱਪੜਾ ਲਪੇਟ ਕੇ ਫਿਰ ਮੈਂ ਸਾਫ਼ ਕਰ ਕਰਿਆ ਟਰੇਅ ਅਤੇ ਟਰੇਅ ਦੇ ਨੀਚੋਂ। ਜਿੱਥੇ ਹੱਥ ਨਹੀਂ ਜਾਂਦਾ ਸਫਾਈ ਉਹ ਉੱਥੇ ਵੀ ਕਰਨੀ ਹੁੰਦੀ ਆ, ਪਰ ਫਿਰ ਆਪਾਂ ਜੁਗਾੜ ਵੀ ਲਾਉਣਾ ਹੁੰਦਾ ਵੀ ਹੁਣ ਸਫਾਈ ਇੱਥੇ ਕਰੀਏ ਕਿਵੇਂ, ਹੈ ਨਾ, ਹੱਥ ਜਾਂਦਾ ਨਹੀਂ ਗਾ। ਇਸ ਤਰੀਕੇ ਨਾਲ ਮੈਂ ਦੋਨੇ ਰੈਕਸ ਕਰਤੇ ਕਲੀਨ ਅਤੇ ਭਾਂਡੇ ਵੀ ਦੁਬਾਰੇ ਵਾਪਸ ਚਿਣਤੇ। ਅਤੇ ਹੁਣ ਐਂ ਲੱਗ ਰਿਹਾ ਸੀ ਵੀ ਚਮਕ ਜਿਵੇਂ ਦੁੱਗਣੀ ਹੋ ਗਈ, ਭਾਂਡੇ ਤਾਂ ਚਮਕ ਰਹੇ ਸੀ, ਰੈਕ ਵੀ ਚਮਕ ਰਹੇ ਸੀ, ਕਿਉਂਕਿ ਆਪਦੇ ਮਨ ਨੂੰ ਦਿਮਾਗ ਨੂੰ ਇੱਕ ਆਪਣੇ ਮੈਸੇਜ ਪਹੁੰਚ ਗਿਆ ਕਿ ਹਾਂ ਵੀ ਆਹ ਸਫਾਈ ਕੀਤੀ ਆਪਾਂ ਨਾ, ਤਾਂ ਉਹ ਚਮਕ ਦੁੱਗਣੀ ਹੋ ਗਈ। ਫਿਰ ਮੈਨੂੰ ਖੁਦ ਨੂੰ ਫੀਲ ਹੋ ਰਿਹਾ ਸੀਗਾ ਇਹ ਵੀ ਭਾਂਡੇ ਚਿਣੇ ਹੁਣ ਜ਼ਿਆਦਾ ਵਧੀਆ ਲੱਗਣ ਲੱਗ ਗਏ, ਸਫਾਈ ਹੋ ਗਈ। ਸੋ ਇਹ ਚੀਜ਼ਾਂ ਦੀ ਵੀ ਟਾਈਮ ਟੂ ਟਾਈਮ ਸਫਾਈ ਕਰਨੀ, ਕੇਅਰ ਕਰਨੀ, ਇਹਨਾਂ ਨੂੰ ਟਾਈਮ ਦੇਣਾ ਵੀ ਜ਼ਰੂਰੀ ਹੁੰਦਾ, ਕਿਉਂਕਿ ਆਪਾਂ ਪੈਸੇ ਖਰਚੇ ਨੇ, ਚੀਜ਼ਾਂ ਰੋਜ਼ ਰੋਜ਼ ਨਹੀਂ ਬਣਦੀਆਂ। ਅਤੇ ਉਸ ਤੋਂ ਬਾਅਦ ਜਿਹੜਾ ਐਲ ਸੀ ਡੀ ਵਾਲਾ ਪੈਨਲ ਆ ਲੋਬੀ ਵਾਲੇ 'ਤੇ ਮਾਈਕੇ ਦਾ ਕੰਮ ਹੋਇਆ ਹੋਇਆ, ਅਤੇ ਇਹਨੂੰ ਵੀ ਕਾਫੀ ਟਾਈਮ ਹੋ ਗਿਆ ਸੀ ਕਲੀਨ ਕਰੇ ਨੂੰ। ਮੈਂ ਕੋਲੀਨ ਨਾਲ ਅੱਛੀ ਤਰ੍ਹਾਂ ਕੱਪੜੇ ਨਾਲ ਵਾਈਪ ਕਰਦੀ ਹੁੰਦੀ ਹਾਂ, ਪਰ ਹੁਣ ਕਾਫੀ ਟਾਈਮ ਹੋ ਗਿਆ ਸੀ ਕਲੀਨ ਕਰੇ ਨੂੰ। ਇਹ ਵੀ ਮੈਂ ਡੇਲੀ ਡਸਟਿੰਗ ਵੇਲੇ ਕੱਪੜਾ ਨਹੀਂ ਮਾਰਦੀ ਇੱਥੇ, ਕਿਉਂਕਿ ਉਹ ਡਸਟਿੰਗ ਵਾਲਾ ਕੱਪੜਾ ਹੁੰਦਾ ਵੀ ਮੈਂ ਸਾਰੇ ਡਸਟਿੰਗ ਕਰ ਰਹੀ ਹਾਂ। ਫਿਰ ਇਹ ਮੈਂ ਉਦੋਂ ਸਾਫ਼ ਕਰਦੀ ਹੁੰਦੀ ਹਾਂ, ਸਪੈਸ਼ਲੀ ਇੱਕ ਸਾਫ਼ ਕਰਦੀ ਹੁੰਦੀ, ਇੱਕ ਬਿਲਕੁਲ ਸਾਫ਼ ਕੱਪੜਾ ਲੈ ਕੇ ਸਾਫ਼ ਕਰਦੀ ਹੁੰਦੀ, ਕਿਉਂਕਿ ਹਲਕਾ ਜਿਹਾ ਵੀ ਕੱਪੜਾ ਗੰਦਾ ਹੋ ਫਿਰ ਮੈਂ ਉਹ ਸਾਫ਼ ਨਹੀਂ ਕਰਦੀ, ਕਿਉਂਕਿ ਡੇਲੀ ਡੇਲੀ ਇਹ ਸਫਾਈ ਨਹੀਂ ਹੁੰਦੀ ਹੈਗੀ, ਕਦੇ ਕਦਾਈ ਹੁੰਦੀ ਹੈ। ਫਿਰ ਕੱਪੜਾ ਬਿਲਕੁਲ ਸਾਫ਼ ਫਰੈਸ਼ ਕੱਪੜਾ ਲੈ ਕੇ ਫਿਰ ਮੈਂ ਸਾਫ਼ ਕਰਨ ਲੱਗਦੀ ਹਾਂ ਅਤੇ ਸਾਰੇ ਕਿਤੇ ਕੋਲੀਨ ਛਿੜਕ ਕੇ ਫਿਰ ਇਹ ਮੈਂ ਅੱਛੀ ਤਰ੍ਹਾਂ ਸਾਫ਼ ਕਰੂੰ ਕੱਪੜੇ ਨਾਲ, ਕਿਉਂਕਿ ਇਹ ਵੀ ਮੈਂ ਰੋਜ਼ ਰੋਜ਼ ਨਹੀਂ ਕਰਦੀ, ਹੈ ਨਾ। ਜਿਹੜੀ ਚੀਜ਼ ਰੋਜ਼ ਰੋਜ਼ ਨਹੀਂ ਸਾਫ਼ ਹੁੰਦੀ ਉਹ ਹੁੰਦਾ ਕਿ ਅੱਛੀ ਤਰ੍ਹਾਂ ਸਾਫ਼ ਹੋ ਜਾਵੇ, ਬਿਲਕੁਲ ਗੰਦੀ ਨਾ ਰਹਿ ਜਾਵੇ। ਔਰ ਜਿਵੇਂ ਜਿਵੇਂ ਮੈਂ ਕੱਪੜਾ ਮਾਰ ਰਹੀ ਸੀ, ਕੱਪੜੇ 'ਤੇ ਇੰਨੀ ਡਸਟ ਲੱਗ ਰਹੀ ਸੀ, ਕੱਪੜਾ ਇੰਨਾ ਗੰਦਾ ਹੋ ਗਿਆ, ਮੈਂ ਖੁਦ ਹੈਰਾਨ ਰਹਿ ਗਈ ਵੀ ਇੰਨੀ ਜ਼ਿਆਦਾ ਡਸਟ ਵੀ ਇੱਥੇ ਹੋ ਸਕਦੀ ਆ। ਦੇਖਣ ਨੂੰ ਚਾਹੇ ਸਾਫ਼ ਹੀ ਲੱਗ ਰਿਹਾ ਸੀ ਏਰੀਆ, ਕੋਈ ਗੰਦਾ ਨਹੀਂ ਲੱਗ ਰਿਹਾ ਸੀਗਾ, ਪਰ ਜਦੋਂ ਮੈਂ ਕੱਪੜਾ ਮਾਰਿਆ, ਕੱਪੜੇ ਤੋਂ ਪਤਾ ਲੱਗ ਰਿਹਾ ਸੀ ਵੀ ਇੰਨੀ ਡਸਟ ਉਤਰ ਰਹੀ ਆ। ਸਾਫ਼ ਪਹਿਲਾਂ ਵੀ ਲੱਗਦਾ ਸੀਗਾ, ਪਰ ਸਾਫ਼ ਕਰਕੇ ਤਾਂ ਜਿਹੜੀ ਚਮਕ ਆਈ ਉਹ ਮੈਂ ਹੀ ਫੀਲ ਕਰ ਸਕਦੀ ਸੀਗੀ। ਕਿਤੇ ਨਾ ਕਿਤੇ ਲੱਗਿਆ ਮੈਨੂੰ ਥੋੜ੍ਹੇ ਬਹੁਤੇ ਕੁਛ ਸਪੋਟਸ 'ਤੇ ਚਿਪਚਿਪੇ ਜਿਹੇ ਕੁਛ ਰਹਿ ਗਏ ਜਾਂ ਕੋਈ ਪਾਣੀ ਦੇ ਛਿੱਟੇ ਜਿਵੇਂ ਹੈਲਪਰ ਪੋਚਾ ਲਾਉਂਦੇ ਨੀਚੇ। ਫਿਰ ਮੈਂ ਸ਼ਾਰਪ ਸ਼ੂਟਰ ਸਪਰੇਅ ਚੱਕ ਕੇ ਇੱਕ ਵਾਰ ਫਿਰ ਮੈਂ ਉਹਦੇ ਨਾਲ ਸਾਫ਼ ਕੀਤਾ ਮਾਈਕਾ, ਦੋ ਵਾਰ ਮੈਂ ਸਾਫ਼ ਕੀਤਾ।
ਪਹਿਲਾਂ ਮੈਂ ਕੋਲਿਨ ਨਾਲ ਕੀਤਾ, ਫਿਰ ਮੈਂ ਸ਼ਾਰਪ ਸ਼ੂਟਰ ਸਪਰੇਅ ਨਾਲ। ਜੇ ਕਿਤੇ ਬਾਈ ਚਾਂਸ ਕੋਈ ਦਾਗ ਦੂਗ ਰਹਿ ਗਿਆ ਅੱਛੀ ਤਰ੍ਹਾਂ ਤਾਂ ਸ਼ਾਰਪ ਸ਼ੂਟਰ ਨਾਲ ਸਾਫ਼ ਹੋ ਜਾਊਗਾ। ਇਹ ਵੀ ਮੈਂ ਦੋ ਤਿੰਨ ਮਹੀਨਿਆਂ ਤੋਂ ਸਫਾਈ ਕਰਦੀ ਹੁੰਦੀ ਹਾਂ। ਹੁਣ ਜਿਵੇਂ ਗਰਮੀ ਆ ਜੂ, ਗਰਮੀ 'ਚ ਮੈਂ ਮਹੀਨੇ ਬਾਅਦ ਕੱਪੜਾ ਮਾਰਦੀ ਹੁੰਦੀ, ਕਿਉਂਕਿ ਉਦੋਂ ਡਸਟ ਜ਼ਿਆਦਾ ਹੁੰਦੀ ਹੈ। ਜਿਵੇਂ ਕੰਧਾਂ 'ਤੇ ਕਣ ਸੋਰੀ ਡਸਟ ਖੜ੍ਹਦੀ ਹੈ ਨਾ, ਤਾਂ ਉਵੇਂ ਹੀ ਫਿਰ ਇਹ ਮਾਈਕੇ 'ਤੇ ਵੀ ਡਸਟ ਖੜ੍ਹਦੀ ਹੈ। ਸਾਫ਼ ਕਰਨਾ, ਕੱਪੜਾ ਮਾਰਨਾ ਜ਼ਰੂਰੀ ਹੋ ਜਾਂਦਾ। ਅਤੇ ਚਮਕ ਬਹੁਤ ਵਧੀਆ ਆ ਗਈ, ਮੈਨੂੰ ਖੁਦ ਨੂੰ ਫੀਲ ਹੋ ਰਿਹਾ ਸੀ ਬਹੁਤ ਸੋਹਣੀ ਚਮਕ ਆ ਗਈ। ਅਤੇ ਉਸ ਤੋਂ ਬਾਅਦ ਮੈਂ ਕਰਨਾ ਸੀ ਆਪਣਾ ਬ੍ਰੇਕਫਾਸਟ ਪ੍ਰਪੇਅਰ। ਸਬਜ਼ੀਆਂ ਮੈਂ ਇੱਥੇ ਚੌਪ ਕਰ ਲਈਆਂ। ਸੈਂਡਵਿਚ ਵਾਸਤੇ ਪਿਆਜ਼, ਸ਼ਿਮਲਾ ਮਿਰਚ, ਪੱਤਾ ਗੋਭੀ, ਹਰੀ ਮਿਰਚ ਅਤੇ ਵਿੱਚ ਮੈਂ ਕੋਰਨ ਪਾ ਲਏ। ਮਲਾਈ ਕੱਢ ਲਈ, ਮਲਾਈ ਪਾਉਂਗੀ, ਮਿਊਨੀਸ ਨਹੀਂ ਪਾਉਂਗੀ। ਅਤੇ ਦਵਿੰਦਰ ਹੁਣੀ ਹੁਣੀ ਗਏ ਸੀਗੇ ਸ਼ਹਿਰ ਕੋਈ ਕੰਮ ਬਾਜ਼ਾਰ, ਅਤੇ ਫਿਰ ਉਹ ਬ੍ਰੈਡ ਲੈ ਕੇ ਆਏ ਨੇ, ਬ੍ਰੈਡ ਮੰਗਾਏ ਨੇ ਉਹਨਾਂ ਤੋਂ, ਇੱਕ ਆਟੇ ਵਾਲੇ ਬਿਸਕਿਟ ਮੰਗਾਏ ਨੇ। ਉਸ ਜਿਸ ਦਿਨ ਅਸੀਂ ਪਹਿਲਾਂ ਗਏ ਸੀ ਉਦੋਂ ਮਿਲੇ ਨਹੀਂ ਸੀਗੇ, ਅਤੇ ਅੱਜ ਇਹ ਲੈ ਕੇ ਆਟੇ ਵਾਲੇ ਬਿਸਕਿਟ ਪੀਪੀ ਵਾਲੇ ਕੱਢੇ ਹੋਏ ਅਤੇ ਨਾਲ ਬ੍ਰੈਡ ਵੀ ਲੈ ਕੇ ਆਏ ਨੇ। ਤਾਂ ਕਰਕੇ ਮੇਰਾ ਬ੍ਰੇਕਫਾਸਟ ਕੋਈ ਫਾਈਨਲ ਹੀ ਹੋ ਰਿਹਾ ਸੀ, ਕੀ ਬਣਾਵਾਂ ਕੀ ਬਣਾਵਾਂ। ਫਿਰ ਬ੍ਰੈਡ ਆ ਗਏ ਤਾਂ ਮੈਂ ਸੈਂਡਵਿਚ ਤਿਆਰ ਕੀਤਾ ਆਪਣੇ ਲਈ। ਸੈਂਡਵਿਚ ਬਣਾ ਰਹੀ ਹਾਂ ਮਲਾਈ ਪਾ ਕੇ, ਬਹੁਤ ਜ਼ਿਆਦਾ ਟੇਸਟੀ ਲੱਗਦਾ, ਹੈਲਦੀ ਵੀ, ਕਿਉਂਕਿ ਆਪਾਂ ਘਰ ਦੀ ਮਲਾਈ ਪਾਈਏ, ਚਾਹੇ ਮਲਾਈ ਅਨਹੈਲਦੀ ਆ, ਪਰ ਇੱਕ ਚਮਚਾ ਪਾ ਲਾਂਗੇ, ਉਹਦਾ ਕੋਈ ਡਰ ਨਹੀਂ ਹੈਗਾ, ਨੁਕਸਾਨ ਕੋਈ ਨਹੀਂ। ਅਤੇ ਇਹ ਪੰਜੀਰੀ ਦਾ ਸਮਾਨ ਆ। ਇੱਕ ਦੋ ਭੈਣਾਂ ਨੇ ਰਿਕੁਐਸਟ ਕਰੀ ਸੀ ਕਿ ਤੁਸੀਂ ਪੰਜੀਰੀ ਦੇ ਸਮਾਨ ਦੀ ਲਿਸਟ ਸਾਨੂੰ ਪਲੀਜ਼ ਦੇ ਦਿਓ, ਅਸੀਂ ਸਕਰੀਨਸ਼ੋਟ ਲੈ ਲਾਂਗੇ। ਇਹ ਸਾਰਾ ਸਮਾਨ ਆ, ਪਰ ਇਹ ਸਮਾਨ ਅਸੀਂ ਤਿੰਨ ਕਿੱਲੋ ਘਿਓ ਵਿੱਚ ਪਾਉਂਦੇ ਹੁੰਦੇ ਹਾਂ। ਤਿੰਨ ਕਿੱਲੋ ਘਿਓ, ਤਿੰਨ ਕਿੱਲੋ ਆਟਾ। ਤੁਸੀਂ ਕਿੱਲੋ ਬਣਾਉਣੇ, ਦੋ ਕਿੱਲੋ ਬਣਾਉਣੇ, ਉਸ ਹਿਸਾਬ ਨਾਲ ਡਿਵਾਈਡ ਕਰ ਲਿਓ, ਪਰ ਇਹ ਤਿੰਨ ਕਿੱਲੋ ਘਿਓ ਦੇ ਹਿਸਾਬ ਨਾਲ ਸਮਾਨ ਲਿਖਿਆ ਹੋਇਆ। ਅਤੇ ਹੁਣ ਆ ਜਾਂਦੇ ਵਾਪਿਸ ਜਿੱਥੋਂ ਮੈਂ ਸਾਢੇ ਤਿੰਨ ਵਜੇ ਵਲੋਗ ਸ਼ੁਰੂ ਕੀਤਾ ਸੀਗਾ। ਮੈਨੂੰ ਆਈਂ ਸੀ ਚਲੋ ਆਪਣੇ ਚਾਹ ਦੇ ਟਾਈਮ ਤੋਂ ਪਹਿਲਾਂ ਪਹਿਲਾਂ ਮੈਂ ਇਹ ਵਾਲੇ ਕੈਬੀਨਟ ਦੀ cleaning ਕਰ ਲਾਂ। ਇਹ 'ਚ ਜਸਟ ਉੱਪਰ ਇੱਕ ਖਾਲੀ ਡੱਬਿਆਂ ਨਾਲ ਭਰੀ ਪਈ ਆ ਇੱਕ ਸ਼ੈਲਫ ਤਾਂ ਕਾਫੀ ਟਾਈਮ ਹੋ ਗਿਆ ਮੈਂ ਦੇਖਿਆ ਵੀ ਨਹੀਂ ਵੀ ਕੀ ਕੁਛ, ਕਿਉਂਕਿ ਉੱਪਰ ਰੋਜ਼ ਰੋਜ਼ ਸਫਾਈ ਨਹੀਂ ਹੁੰਦੀ ਹੈ ਨਾ, ਇੰਨਾ ਈਜ਼ੀ ਆਪਾਂ ਨੂੰ ਲੱਗਦਾ ਨਹੀਂ, ਆਪਾਂ ਖੋਲ੍ਹੋ ਤਾਂ ਦੇਖੋ ਕੀ ਹੈ। ਕਦੇ ਕਦਾਈ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਰੱਖਣੀ ਚੱਕਣੀ, ਬਸ ਉਹ ਮੈਂ ਚੱਕਿਆ ਤਾਂ ਕੁਛ ਵੀ ਨਹੀਂ, ਮੈਂ ਜਸਟ ਖਾਲੀ ਡੱਬੇ ਡੰਪ ਕਰ ਦਿੰਦੀ ਹੁੰਦੀ ਸੀ। ਤਾਂ ਸਾਰੇ ਕੱਢ ਕੇ ਮੈਂ ਅੱਜ cleaning ਕਰੂੰਗੀ, ਸੁੱਟੂੰਗੀ, ਕਿਉਂਕਿ ਹੁਣ ਇਹਨਾਂ ਦੀ ਲੋੜ ਨਹੀਂ ਰਹੀ ਹੈਗੀ। ਇੱਕ ਵਾਰ ਜਦੋਂ ਵੀ ਆਪਾਂ ਕੋਈ ਵੀ ਅਪਲਾਇੰਸ ਜਾਂ ਕੋਈ ਵੀ ਆਈਟਮ ਨਵੀਂ ਲੈ ਕੇ ਆਉਂਦੇ ਹਾਂ ਘਰੇ, ਐਡ ਔਨ ਕਰਦੇ ਹਾਂ, ਉਹਦੇ ਖਾਲੀ ਡੱਬੇ ਇੱਕ ਵਾਰ ਮੈਂ ਰੱਖ ਲੈਂਦੀ ਹੁੰਦੀ ਹਾਂ, ਕਿਉਂਕਿ ਕਈ ਵਾਰ ਪਤਾ ਨਹੀਂ ਹੁੰਦਾ ਆਪਣਾ ਮੇ ਵੀ ਦੋ ਦਿਨਾਂ ਤੋਂ, ਤਿੰਨ ਦਿਨਾਂ ਤੋਂ, ਨੈਕਸਟ ਡੇ ਤੋਂ ਜਾਂ ਘਰੇ ਆ ਕੇ ਆਪਣਾ ਮਾਇੰਡ ਚੇਂਜ ਹੋ ਜਾਵੇ ਵੀ ਆਪਾਂ ਰਿਟਰਨ ਨਾ ਕਰਨੀ ਪੈ ਜੇ। ਕਿਤੇ ਨਾ ਕਿਤੇ ਉਹ ਮਾਇੰਡ ਵਿੱਚ ਉਹ ਗੱਲ ਕਲਿੱਕ ਕਰ ਜਾਂਦੀ ਵੀ ਰਿਟਰਨ ਨਾ ਕਰਨੀ ਪੈ ਜੇ, ਇੱਕ ਵਾਰ ਡੱਬਾ ਚਲੋ ਰੱਖ ਲੈਂਦੇ ਹਾਂ ਹੈ ਨਾ। ਅਤੇ ਬਸ ਉਹ ਇੱਦਾਂ ਇਕੱਠੇ ਹੋਈ ਜਾਂਦੇ ਸੀਗੇ, ਅਤੇ ਹੁਣ ਅੱਜ ਮੈਂ ਸਾਰੇ ਇਹਨਾਂ ਨੂੰ ਕੱਢ ਕੇ ਸੁੱਟੂੰਗੀ, ਕਿਉਂਕਿ ਕਾਫੀ ਟਾਈਮ ਹੋ ਗਿਆ ਸਮਾਨ ਆਏ ਨੂੰ। ਹੁਣ I don't think so ਕਿ ਕੋਈ ਰਿਟਰਨ ਵਾਲੀ ਚੀਜ਼ ਇਹਦੇ ਵਿੱਚ ਹੈਗੀ ਹੈ। ਸਾਰੇ ਡੱਬਿਆਂ ਨਾਲ ਹੀ ਭਰਿਆ ਪਿਆ ਸੀ ਇਹ ਵਾਲਾ ਕੈਬਨਿਟ। ਮੈਂ ਕਿਹਾ ਚਲੋ ਫਿਰ ਕੋਈ ਹੋਰ ਸਮਾਨ ਇੱਥੇ ਟਿਕ ਜੂ ਜੇ ਖਾਲੀ ਰੱਖਾਂਗੇ। ਵੈਸੇ ਵੀ ਸਾਫ਼ ਸਫਾਈ ਕਰਨੀ ਹੈ ਹਰ ਇੱਕ ਕੋਰਨਰ ਦੀ, ਮੈਨੂੰ ਲੱਗਦਾ ਛੇ ਮਹੀਨਿਆਂ ਬਾਅਦ, ਸਾਲ ਸਾਲ ਬਾਅਦ, ਯਾਨੀ ਕਿ ਜਿਨ੍ਹਾਂ ਨੂੰ ਆਪਾਂ ਰੋਜ਼ ਰੋਜ਼ ਨਹੀਂ ਇੰਨਾ ਯੂਜ਼ ਕਰਦੇ, ਜ਼ਰੂਰੀ ਹੈ ਛੇ ਮਹੀਨਿਆਂ ਬਾਅਦ ਨਹੀਂ, ਸਾਲ ਬਾਅਦ ਤਾਂ ਐਟਲੀਸਟ ਕਰਨੀ ਚਾਹੀਦੀ ਹੈਗੀ। ਅਤੇ ਬਾਕੀ ਕੈਬਨਿਟ ਸਾਰੇ ਕਲੀਨ, ਉਹਨਾਂ ਵਿੱਚ ਮੈਂ ਮੋਟੇ ਮੋਟੇ ਬਿਸਤਰੇ ਰੱਖੇ ਹੋਏ ਨੇ, ਇੱਕ ਦੋ ਸੂਟਕੇਸ ਨੇ ਖਾਲੀ ਰੱਖੇ ਹੋਏ ਜਾਂ ਇੱਕ ਦੋ ਰਜਾਈਆਂ ਰੱਖੀਆਂ ਹੋਈਆਂ ਨੇ। ਬਸ ਸਿਰਫ ਆਹ ਵਾਲਾ ਕੈਬਨਿਟ ਸੀ ਜਿਹਦੇ ਵਿੱਚ ਮੈਨੂੰ ਲੱਗ ਰਿਹਾ ਸੀ ਬਾਹਲਾ ਕਲਟਰ ਹੋਇਆ ਪਿਆ ਗਾ। ਅਤੇ ਫਾਈਨਲੀ ਅੱਜ ਇਹਦੀ ਵੀ ਵਾਰੀ ਆ ਗਈ। ਦੋ ਤਿੰਨ ਦਿਨਾਂ 'ਚੋਂ ਮੇਰੇ ਦਿਮਾਗ ਵਿੱਚ ਇਹ ਗੱਲ ਘੁੰਮ ਰਹੀ ਸੀ ਘੁੰਮ ਰਹੀ ਸੀਗੀ, ਪਰ ਮੈਨੂੰ ਥੋੜ੍ਹਾ ਜਿਹਾ ਮੈਂ ਨਾ ਹੈਲਪ ਦੀ ਵੀ ਝਾਕ ਕਰ ਰਹੀ ਸੀ ਵੀ ਜੇ ਮੈਨੂੰ ਕਿਸੇ ਦੀ ਹੈਲਪ ਮਿਲੇ, ਦਵਿੰਦਰ ਘਰੇ ਹੋਣ, ਪਰ ਉਹ ਤਾਂ ਆਪ ਬਹੁਤ ਬਿਜ਼ੀ ਨੇ, ਉਹਨਾਂ ਕੋਲ ਟਾਈਮ ਹੀ ਨਹੀਂ ਮੇਰੇ ਨਾਲ ਇਹ ਹੈਲਪ ਕਰਾਉਣ ਲਈ। ਅਤੇ ਮੈਂ ਕਿਹਾ ਚਲੋ ਆਪੇ ਹੀ ਕਰਨਾ ਪਊਗਾ।
ਤਾਂ ਫਾਈਨਲੀ ਸਾਰਾ ਸਮਾਨ ਉਤਾਰ ਲਿਆ ਨੀਚੇ, ਕੈਬਨਿਟ ਕਰਤਾ ਖਾਲੀ।
ਸਾਰਾ ਸਮਾਨ ਮੈਂ ਬਾਹਰ ਕੱਢ ਲਿਆ, ਯਾਨੀ ਕਿ ਡੱਬੇ ਡੁੱਬੇ ਸਾਰੇ ਨੀਚੇ ਇੱਕ ਵਾਰ ਸੁੱਟ ਲਏ। ਹੈ ਤਾਂ ਸਾਰਾ ਇਹ ਗਾਰਬੇਜ ਹੈ ਸਾਰਾ, ਮੈਂ ਉੱਧਰ ਗਾਰਬੇਜ ਕਰ ਆਉਂਗੀ। ਇਹਨਾਂ 'ਚੋਂ ਕੁਛ ਨਹੀਂ ਰੱਖਣਾ ਕਿਉਂਕਿ ਚੀਜ਼ਾਂ ਸਾਰੀਆਂ ਅਸੀਂ ਕਾਫੀ ਟਾਈਮ ਤੋਂ ਯੂਜ਼ ਕਰ ਰਹੇ ਹਾਂ, ਇਹੋ ਜਿਹੀ ਕੋਈ ਚੀਜ਼ ਨਹੀਂ ਜਾਂ ਖਰਾਬ ਹੋ ਗਈ ਆ ਪਰ ਰਿਟਰਨ ਕਰਨੀ ਆ। ਸਾਰੇ ਇਹ ਡੱਬੇ ਨੇ, ਕੋਈ ਆਹ ਮਿਲਟਨ ਦੀ ਕੋਈ ਬੋਟਲ ਹੈ, ਕੋਈ ਟਿਫਨ ਹੈ, ਕੋਈ ਬੋਰੋਸਿਲ ਦੇ ਗਲਾਸ ਨੇ, ਇਲੈਕਟ੍ਰਿਕ ਕੈਟਲ ਹੈ, ਇੱਦਾਂ ਦਾ ਸਾਰਾ ਸਮਾਨ ਪਿਆ। ਆਹ ਡੱਬੇ ਪਏ ਨੇ ਖਾਲੀ ਸੱਚ, ਇਹ ਕੱਢਦੀ ਹਾਂ ਬਾਹਰ ਸੁੱਟਦੀ ਹਾਂ। ਅਤੇ ਆਹ ਇੱਕ ਲਗੇਜ ਬੈਗ ਐਕਸਟਰਾ ਮੈਂ ਰੱਖਦੀ ਹੁੰਦੀ, ਲੋੜ ਪੈਂਦੀ ਉੱਪਰੋਂ ਚੱਕ ਲੈਂਦੀ ਹਾਂ। ਉਹ ਵਾਲੇ ਬੈਗ ਵਿੱਚ ਉਹ ਆ ਕੁਛ ਮੈਨੂੰ ਲੱਗਦਾ ਦਵਿੰਦਰ ਦੇ ਪੁਰਾਣੇ ਕੱਪੜੇ ਨੇ, ਉਹਨਾਂ ਦਾ ਮੈਂ ਦੇਖਦੀ ਜੇ ਡਸਟਿੰਗ ਵਾਲੇ ਕੱਪੜੇ ਬਣੇ ਡਸਟਿੰਗ ਵਾਲੇ ਕਰ ਲੂੰ, ਕਿਸੇ ਨੂੰ ਦੇਣ ਵਾਲੇ ਵੀ ਹੈ ਨਹੀਂ ਐਕਚੁਅਲੀ ਉਹ, ਅਤੇ ਦੇਖਦੇ ਹਾਂ ਕੀ ਕਰਨਾ ਉਹਨਾਂ ਕੱਪੜਿਆਂ ਦਾ। ਅਤੇ ਆਹ ਕੁਛ ਹੈ ਬਸ, ਖਾਲੀ ਹੋ ਗਿਆ ਖਾਨਾ। ਅਤੇ ਉੱਪਰ ਮੈਂ ਇੱਕ ਵਾਰ ਗਿੱਲਾ ਕੱਪੜਾ ਮਾਰ ਦਿੰਦੀ ਹਾਂ, ਉਹਨੂੰ ਪਹਿਲਾਂ ਵਾਈਪ ਕਰਦੀ ਹਾਂ, ਗਿੱਲਾ ਸੁੱਕਾ ਕੱਪੜਾ ਮਾਰ ਕੇ ਸਾਫ਼ ਕਰਦਾ। ਡਸਟ ਤਾਂ ਹੈ ਹੀ ਨਹੀਂ ਕਿਉਂਕਿ ਬੰਦ ਰਹਿੰਦਾ, ਮੈਨੂੰ ਤਾਂ ਇਸ ਕੱਪੜਾ ਗੰਦਾ ਹੋ ਜੂ, ਜਮੀ ਡਸਟ ਹੀ ਨਹੀਂ ਹੈਗੀ। ਨਿਚਲੇ ਵਾਲੇ ਖਾਨੇ 'ਚ ਥੋੜ੍ਹੀ ਜਿਹੀ ਹੈ, ਜ਼ਿਆਦਾ ਨਹੀਂ ਹੈਗੀ, ਥੋੜ੍ਹੀ ਜਿਹੀ ਹੈ। ਆਹ ਨਾ ਇੱਕ ਇੱਥੇ ਐਮਾਜ਼ੋਨ ਵਾਲਾ ਬਾਕਸ ਪਿਆ ਸੀ, ਕੋਈ ਪਾਰਸਲ ਆਇਆ ਹੋਊਗਾ, ਅਤੇ ਇਹਦੇ ਵਿੱਚੋਂ ਆਹ ਪੇਪਰ ਮਿਲਿਆ ਮੈਨੂੰ, ਜਿਹਦੇ ਵਿੱਚ ਕੁਛ ਰੈਪ ਕਰਕੇ ਆਇਆ ਹੋਊਗਾ ਸਮਾਨ, ਬਰਾਊਨ ਪੇਪਰ, ਇੰਨਾ ਵੱਡਾ ਲੈਂਥ ਵਾਈਜ਼ ਪੂਰਾ ਵੱਡਾ ਪੇਪਰ ਹੈ, ਮੈਂ ਡਬਲ ਫੋਲਡ ਕੀਤਾ ਹੋਇਆ ਹੈਗਾ। ਇਹ ਮੈਂ ਰੱਖ ਰਹੀ ਹਾਂ ਕਿਉਂਕਿ ਪੇਪਰ ਦੀ ਮੈਨੂੰ ਇਹੋ ਜਿਹੀ ਬਹੁਤ ਲੋੜ ਪੈਂਦੀ, ਮੈਂ ਬਹੁਤ ਯੂਜ਼ ਕਰਦੀ ਹਾਂ। ਜਿਵੇਂ ਆਇਲ ਵਾਲੇ ਆਇਲ ਬੋਟਲ ਵਾਲੇ ਰੈਕ ਵਿੱਚ ਨੀਚੇ ਵਿਛਾ ਲੈਂਦੀ ਹਾਂ ਨਾ, ਪੇਪਰ ਵੀ ਉਹ ਮੋਟਾ ਵਾਲਾ, ਪਤਲਾ ਵਾਲਾ ਨਹੀਂ ਹੈਗਾ, ਅਤੇ ਮੈਨੂੰ ਇੱਦਾਂ ਤੈਅ ਕਰਕੇ ਮੈਂ ਰੱਖਦੀ ਹਾਂ। ਜਿਵੇਂ ਥੋੜ੍ਹੇ ਦਿਨਾਂ ਬਾਅਦ ਮੈਂ ਉਹ ਪੇਪਰ ਬਦਲ ਦਿੰਦੀ ਹਾਂ, ਜਾਂ ਮੇਰੀ ਆਇਲ ਵਾਲੀ ਬਾਸਕਟ ਇੱਥੇ ਰੱਖੀ ਉਹ 'ਚ ਪੇਪਰ ਬਦਲਣੇ ਨੇ। ਫਰਿੱਜ ਵਿੱਚ ਬਾਸਕਟ, ਉਹ ਵੈਜੀਟੇਬਲ ਬਾਕਸ ਵਿੱਚ ਮੈਂ ਪੇਪਰ ਵਿਛਾਉਣੇ, ਨੀਚੇ ਬਾਸਕਟਸ ਵਿੱਚ ਪੇਪਰ ਵਿਛਾਉਣੀ ਆ, ਉਦੋਂ ਆਹ ਹਾਰਡ ਜਿਹੇ ਪੇਪਰ ਬਹੁਤ ਵਧੀਆ ਕੰਮ ਆਉਂਦੇ ਨੇ। ਇਹ ਮੈਂ ਰੱਖ ਰਹੀ ਹਾਂ ਇੱਦਾਂ ਫੋਲਡ ਕਰਕੇ, ਮੈਂ ਤੈਅ ਕਰਕੇ ਇਹ ਰੱਖ ਲਿਆ। ਇਸ ਤਰ੍ਹਾਂ ਦੇ ਪੇਪਰ ਨਾ, ਜਾਂ ਪੇਪਰ ਬੈਗਸ 'ਚ ਆਪਾਂ ਸ਼ੋਪਿੰਗ ਕਰਦੇ ਹਾਂ, ਈਜ਼ੀ ਡੇ 'ਚ ਮੋਰ 'ਚ ਉਹ ਦਿੰਦੇ ਨੇ, ਉਹ ਵੀ ਮੈਂ ਰੱਖਦੀ ਹੁੰਦੀ ਹਾਂ, ਬਹੁਤ ਕੰਮ ਆਉਂਦੇ, ਮੈਂ ਬਹੁਤ ਤਰੀਕੇ ਨਾਲ ਇਹਨਾਂ ਨੂੰ ਯੂਜ਼ ਕਰ ਲੈਂਦੀ ਹਾਂ। ਇਸ ਕਰਕੇ ਤੁਸੀਂ ਵੀ ਰੱਖ ਲਿਆ ਕਰੋ, ਸੁੱਟਿਆ ਨਾ ਕਰੋ। ਕੋਈ ਵੀ ਆਪਾਂ ਬਾਸਕਟਸ ਵਿੱਚ ਸਮਾਨ ਰੱਖਦੇ, ਨੀਚੇ ਪੇਪਰ ਲਗਾ ਲਓ, ਹਫ਼ਤੇ ਦਸ ਦਿਨਾਂ ਬਾਅਦ, ਵੀਹ ਦਿਨਾਂ ਬਾਅਦ ਜਦੋਂ ਪੇਪਰ ਬਦਲਣਾ ਉਹ ਸੁੱਟ ਦਿਓ ਅਤੇ ਨਵਾਂ ਲਗਾ ਲਓ, ਇਹ ਤਾਂ ਪੇਪਰ ਕੰਮ ਆ ਜਾਂਦੇ ਨੇ। ਇੰਨਾ ਸਾਰਾ ਢੇਰ ਲੱਗਿਆ ਪਿਆ ਡੱਬਿਆਂ ਦਾ, ਇੱਧਰ ਬਾਹਰ ਸੁੱਟ ਕੇ ਆਉਂਦੇ ਡੱਬੇ ਪਹਿਲਾਂ ਸਾਰੇ, ਆਹ ਆਹ ਸਾਰੇ ਸੁੱਟ ਕੇ ਆਉਂਦੇ ਬਾਹਰ। ਆਹ ਸਾਰੇ ਮੇਰੇ ਕਿਚਨ ਦੇ ਸਮਾਨ ਵਾਲੇ ਨੇ, ਚੌਪਰ ਵਾਲਾ, ਕੈਟਲ ਵਾਲਾ, ਆਈਸਕ੍ਰੀਮ ਵਾਲੇ ਕੱਪ ਲਿਆਂਦੇ ਸੀ, ਮੈਨੂੰ ਲੱਗਦਾ ਹੋ ਗਏ ਹੋਣੇ ਦੋ ਢਾਈ ਸਾਲ, ਉੱਦਾਂ ਦੇ ਪਏ ਨੇਗੇ, ਬਾਹਲਾ ਕੁਛ ਪਿਆ ਪਾਲੇ ਆ। ਸਾਰਾ ਮੈਂ ਕੱਢਦੀ ਹਾਂ, ਉੱਪਰ ਰੱਖਣ ਵਾਲੀਆਂ ਥੋੜ੍ਹੀਆਂ ਚੀਜ਼ਾਂ ਨੇ, ਖਾਨਾ ਆਲਮੋਸਟ ਖਾਲੀ ਹੋ ਜਾਊਗਾ। ਫਿਰ ਤੁਹਾਨੂੰ ਸੈਟਿੰਗ ਕਰਕੇ ਦਿਖਾਉਂਦੇ ਵੀ ਕਿੰਨਾ ਕੁ ਸਮਾਨ ਬਚਿਆ। ਕੱਢਿਆ ਬਹੁਤ ਜ਼ਿਆਦਾ ਪਰ ਰੱਖਣ ਵਾਲਾ ਥੋੜ੍ਹਾ ਸੀ। ਇਸ ਤਰ੍ਹਾਂ ਆਪਾਂ ਕਈ ਵਾਰ ਜਗ੍ਹਾ ਕੋਈ ਦੇਖਦੇ ਨਹੀਂ ਹੈਗੇ, ਜਿਵੇਂ ਪਿਆ ਸਮਾਨ ਪਿਆ ਹੈ ਨਾ, ਕਦੇ ਛੇ ਮਹੀਨੇ ਸਾਲ ਤੋਂ ਹਰ ਇੱਕ ਜਗ੍ਹਾ ਦੀ ਸਫਾਈ ਕਰਨੀ ਚਾਹੀਦੀ ਆ। ਇਹ ਵੀ ਖਾਲੀ ਵਾਂਗੂ, ਇਹ ਕੁਛ ਭਰਿਆ ਨਹੀਂ ਹੈਗਾ, ਸਿਰਫ ਆਹ ਇਹ 'ਚ ਦਵਿੰਦਰ ਦੇ ਕਾਗਜ਼ ਪੱਤਰ ਪਏ ਨੇ। ਆਹ ਬੈਗ ਖਾਲੀ ਆ, ਲੱਗੇ ਵੀ ਬੈਗ ਆ ਕਿਤੇ ਜਾਣਾ ਹੋਵੇ ਤਾਂ ਉਤਾਰ ਲਓ, ਕੱਪੜੇ ਪਾ ਲਓ, ਖਾਲੀ ਆ। ਫਿਰ ਬਸ ਮੈਂ ਰੱਖਦਾ ਹੁਣ ਅਲੱਗ ਤੋਂ। ਅਤੇ ਆਹ ਪਿਆ ਇੱਕ ਖਾਲੀ ਡੱਬਾ, ਇਹ ਡੱਬਾ ਨਾ ਬਹੁਤ ਵਧੀਆ ਗੋਪਾਲਸ ਵਾਲਿਆਂ ਦਾ, ਇਹ ਵਧੀਆ ਚੰਗੇ ਬੋਰਡ ਦਾ ਬਣਿਆ ਹੁੰਦਾ, ਮਜ਼ਬੂਤ ਡੱਬਾ ਪੂਰਾ। ਇਹ ਪਿਆ, ਇਹ 'ਚ ਕੁਛ ਮੈਂ ਦਵਿੰਦਰ ਦੇ ਪੁਰਾਣੇ ਕੱਪੜੇ ਨੇ, ਇੱਕ ਦੋ ਤਾਂ ਮੈਂ ਰੱਖ ਲਏ, ਉਹਨਾਂ ਨੂੰ ਕੱਟ ਕੇ ਡਸਟਿੰਗ ਵਾਲੇ ਬਣਾ ਲੂੰਗੀ, ਬਾਕੀ ਮੈਂ ਇਹ 'ਚ ਰੱਖ ਲਏ, ਲੋੜ ਹੋ ਤੇ ਇੱਥੋਂ ਕੱਢ ਲਿਆ ਕਰਾਂਗੇ। ਆਹ ਵੀ ਖਾਲੀ ਬੈਗ ਆ ਬੱਚਿਆਂ ਦਾ। ਇਹ ਇਸ ਤਰ੍ਹਾਂ ਕੁਛ ਬਸ ਸਮਾਨ ਸੀ ਥੋੜ੍ਹਾ ਬਹੁਤਾ ਜਿਹੜਾ ਮੈਂ ਰੱਖਤਾ। ਉੱਪਰਲਾ ਖਾਨਾ ਹੋ ਗਿਆ ਬਿਲਕੁਲ ਖਾਲੀ, ਐਨੀ ਸਪੇਸ ਨਿਕਲ ਆਈ, ਸਫਾਈ ਵੀ ਹੋ ਗਈ ਅਤੇ ਬੇਕਾਰ ਸਮਾਨ ਆਪਾਂ ਕੱਢਤਾ ਜਿਹੜਾ ਲੋੜ ਦਾ ਹੈ ਹੀ ਨਹੀਂ ਸੀਗਾ, ਉਹੀ ਆਪਾਂ ਭਰੇ ਪਏ ਸੀ ਖਾਨੇ। ਅਤੇ ਆਹ ਸਾਰਾ ਸਮਾਨ ਮੈਂ ਹੁਣ ਸੁੱਟ ਕੇ ਆਉਂਦੀ ਹਾਂ ਬਾਹਰ, ਇੰਨਾ ਕੂੜਾ ਵਾੜਾ ਨਿਕਲਿਆ ਆ। ਸਫਾਈ ਕਰੇ ਦਾ ਫਾਇਦਾ ਹੀ ਫਾਇਦਾ ਹੋ ਗਿਆ, ਨੁਕਸਾਨ ਕੁਛ ਵੀ ਨਹੀਂ ਹੋਇਆ ਆਪਣਾ। ਇੱਧਰ ਬਣਾ ਲਈ ਮੈਂ ਆਪਣੀ ਚਾਹ, ਟਾਈਮ ਹੋ ਗਿਆ ਸਵਾ ਚਾਰ ਦਾ। ਮੈਂ ਕਿਹਾ ਚਾਹ ਪੀ ਲਾਂ, ਚਾਹ ਪੀ ਕੇ ਭਾਂਡੇ ਸਾਫ਼ ਕਰੂੰਗੀ, ਫਿਰ ਦਾਲ ਸਬਜ਼ੀ ਦੇਖਦੇ ਹਾਂ। ਦਾਲ ਸਬਜ਼ੀ ਅੱਜ ਕੁਛ ਮੇਰੇ ਡਿਸਾਈਡਡ ਨਹੀਂ ਹੈਗਾ, ਜਿਸ ਦਿਨ ਕੁਛ ਆਪਾਂ ਪਲਾਨ ਨਾ ਨਾ ਕਰੀਏ ਫਿਰ ਕੰਮ ਉਲਝ ਜਾਂਦਾ ਉਸ ਦਿਨ ਵੀ ਕੀ ਬਣਾਈਏ ਕੀ ਬਣਾਈਏ। ਹੁਣ ਮੇਰੇ ਦਿਮਾਗ 'ਚ ਵੀ ਐਂ ਚੱਲੀ ਜਾਂਦਾ ਵੀ ਕੀ ਬਣਾਵਾਂ ਕੀ ਬਣਾਵਾਂ ਕੀ ਬਣਾਵਾਂ। ਦਾਲ ਕੱਲ੍ਹ ਬਣਾ ਲਈ, ਰਾਜਮਾਂਹ ਵੀ ਕੱਲ੍ਹ ਅਤੇ ਪਰਸੋਂ ਦੋ ਦਿਨ ਖਾ ਲਏ, ਕੀ ਬਣਾਵਾਂ ਸਮਝ ਨਹੀਂ ਆ ਰਿਹਾ ਕੀ ਬਣਾਵਾਂ। ਮਟਰ ਪਏ ਨੇ, ਆਲੂ ਮਟਰ ਕਰ ਲੈਂਦੀ ਹਾਂ। ਪੱਤਾ ਗੋਭੀ ਪਈ ਆ, ਫਿਰ ਪੱਤਾ ਗੋਭੀ ਵੀ ਅੱਧੇ ਖਾਂਦੇ ਅੱਧੇ ਖਾਂਦੇ ਨਹੀਂ, ਐਂ ਪ੍ਰੋਬਲਮ ਆ ਜਾਂਦੀ ਹੈ ਨਾ। ਕੋਈ ਹੋਰ ਸਬਜ਼ੀ ਵੀ ਨਹੀਂ ਹੁੰਦਾ, ਆਪਣੇ ਕੋਲ ਪਹਿਲਾਂ ਵਾਲੀ ਪਈ ਹੋਵੇ ਉਹ ਵੀ ਨਹੀਂ ਹੈਗੀ, ਫਿਰ ਨਹੀਂ ਉਹ ਆਪਸ਼ਨ ਹੋ ਜਾਂਦੀ ਆ। ਫਿਰ ਇਸ ਕਰਕੇ ਮੈਨੂੰ ਇਹ ਪਲਾਨ ਕਰਨਾ ਪਊ ਵੀ ਜਿਹੜੀ ਸਾਰੇ ਖਾ ਲੈਣ। ਚਲੋ ਦੇਖਦੇ ਹਾਂ, ਚਾਹ ਪੀ ਲਈ, ਚਾਹ ਪੀਂਦੇ ਪੀਂਦੇ ਸੋਚਦੇ ਹਾਂ, ਦਿਮਾਗ ਲੜਾਉਂਦੇ ਹਾਂ, ਨਾਲ ਥੋੜ੍ਹੀ ਜਿਹੀ ਪੰਜੀਰੀ ਅਤੇ ਨਾਲ ਚਾਹ, ਕਰਦੇ ਆਪਣਾ ਚਾਹ ਦਾ ਟਾਈਮ ਇੰਜੋਏ।
ਫਾਈਨਲੀ ਫਾਈਨਲੀ ਬਹੁਤ ਸੋਚਣ ਤੋਂ ਬਾਅਦ ਸ਼ਾਮ ਨੂੰ ਡਿਨਰ ਵਿੱਚ ਬਣਾ ਲਈ ਆਲੂ ਪਕੌੜਿਆਂ ਦੀ ਸਬਜ਼ੀ। ਫਿਰ ਮੈਂ ਕਿਹਾ ਚਲੋ ਇਹ ਸਾਰੇ ਖਾ ਲੈਂਦੇ ਨੇ। ਅਤੇ ਮੈਂ ਆਪਣੇ ਲਈ ਬਣਾਇਆ ਚੀਲਾ। ਅੱਜ ਬਹੁਤ ਦਿਨਾਂ ਬਾਅਦ ਚੀਲਾ ਬਣਾਇਆ, ਬੇਸਨ ਓਟਸ ਸਬਜ਼ੀਆਂ ਪਾ ਕੇ ਚੀਲਾ ਬਣਾਇਆ। ਥੋੜ੍ਹੀ ਦਹੀਂ ਨਾਲ ਇਹ ਮੈਂ ਲਊਂਗੀ ਅਤੇ ਮੈਂ ਆਪਣੇ ਡਿਨਰ ਵਿੱਚ ਚੀਲਾ ਦਹੀਂ ਨਾਲ ਖਾਧਾ, ਮੈਂ ਸਬਜ਼ੀ ਰੋਟੀ ਅੱਜ ਨਹੀਂ ਖਾਧੀ।
ਟਾਈਮ ਹੋ ਗਿਆ ਨੌ ਵਜੇ ਦਾ ਅਤੇ ਕਿਚਨ ਦਾ ਕੰਮ ਹੋ ਗਿਆ ਖਤਮ, ਡਿਨਰ ਕਰ ਲਿਆ, ਕਿਚਨ ਹੋ ਗਈ ਕਲੀਨ। ਬਸ ਮੈਂ ਸਿਰਫ ਦਹੀਂ ਜਮਾਉਣੀ ਆ। ਮੈਂ ਕਿਹਾ ਚਲੋ ਜਦੋਂ ਮੈਂ ਆਪਣਾ ਦੁੱਧ ਪੀਣ ਵਾਲਾ ਕਰੂੰਗੀ, ਨਾਲ ਹੀ ਮੈਂ ਦਹੀਂ ਦਾ ਦੁੱਧ ਕੋਸਾ ਕਰਕੇ ਜੱਗ ਲਗਾ ਦੂੰਗੀ, ਦਹੀਂ ਜਮਾਉਣੀ ਆ। ਫਿਰ ਮੇਰੇ ਹੁਣ ਦਿਮਾਗ ਵਿੱਚ ਇਹ ਪਲੈਨਿੰਗ ਵੀ ਚੱਲ ਰਹੀ ਸੀ ਵੀ ਕੱਲ੍ਹ ਨੂੰ ਬ੍ਰੇਕਫਾਸਟ ਵਿੱਚ ਕੀ ਬਣੂਗਾ, ਲੰਚ ਵਿੱਚ ਕੀ ਬਣੂਗਾ।
ਹੁਣ ਡਿਨਰ ਖਾਧਾ, ਕੰਪਲੀਟ ਕੀਤਾ ਤੇ ਸਵੇਰ ਦੀ ਟੈਨਸ਼ਨ ਹੈ ਨਾ, ਵੀ ਕੋਈ ਇਹੋ ਜਿਹੀ ਚੀਜ਼ ਤਾਂ ਨਹੀਂ ਮੈਂ ਭਿਉਣੀ ਹੋਵੇ, ਸੋਕ ਕਰਕੇ ਰੱਖਣਾ ਹੋਵੇ। ਆਪਾਂ ਸਮਥਿੰਗ ਕੁਛ ਚੇਂਜ ਵੀ ਕਰਦੇ ਹਾਂ ਵੀ ਕੁਛ ਚੇਂਜ ਹੋ ਜੇ, ਅੱਜ ਕੀ ਖਾਧਾ ਸੀ, ਕੱਲ੍ਹ ਨੂੰ ਕੀ ਬਣਾਈਏ, ਅੱਜ ਹਰੀ ਸਬਜ਼ੀ ਸੀ, ਕੱਲ੍ਹ ਸੁੱਕੀ ਕਰ ਲਈ, ਇਸ ਤਰ੍ਹਾਂ ਨਾ ਪਲੈਨਿੰਗ ਆਪਣੀ ਚੱਲਦੀ ਰਹਿੰਦੀ ਹੈ। ਸੱਚੀ ਬੜੀ ਪਰੇਸ਼ਾਨੀ ਪਰੇਸ਼ਾਨ ਕਰਦੀਆਂ ਨੇ ਇਹ ਚੀਜ਼ਾਂ ਵੀ ਸਵੇਰੇ ਕੀ ਬਣੇ, ਦੁਪਹਿਰੇ ਕੀ ਬਣੇ, ਸ਼ਾਮ ਨੂੰ ਕੀ ਬਣੇ। ਇੱਕ ਸਭ ਦੀ ਚੋਇਸ ਨਹੀਂ ਮਿਲਦੀ ਹੈਗੀ। ਕਈ ਵਾਰ ਕੁਛ ਬਣਾਉਣ ਦੀ ਸੋਚਦੇ, ਕੋਈ ਚੀਜ਼ ਆਪਣੇ ਕੋਲ ਹੁੰਦੀ ਵੀ, ਫਿਰ ਆਪਾਂ ਸੋਚਦੇ ਵੀ ਇਹ ਉਹਨੇ ਨਹੀਂ ਖਾਣੀ, ਉਹਨੇ ਨਹੀਂ ਖਾਣੀ, ਹੈ ਨਾ। ਇਹ ਵੀ ਹੁੰਦਾ ਫੈਮਿਲੀ ਵਿੱਚ, ਇਹ ਨੈਵਰ ਐਂਡਿੰਗ ਪ੍ਰੋਸੈਸ ਆ, ਚੱਲਦਾ ਹੀ ਰਹੂਗਾ, ਹੁਣ ਕੀ ਬਣੇ, ਸ਼ਾਮ ਨੂੰ ਕੀ ਬਣੇ। ਚਲੋ ਜੀ, ਹੁਣ ਕਰਦੇ ਹਾਂ video the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।